ਦੂਜੀ ਗੱਲ ਕਿ ਆਪਾਂ ਉਹ ਮੁੱਦਿਆਂ ਦੀ ਗੱਲ ਕਰੀਏ ਜਿਹਦੇ ਨਾਲ ਇਹ ਹੋਵੇ ਨਾ। ਹੁਣ ਜਿਵੇਂ ਮੈਨੂੰ ਯਾਦ ਹੈ ਜਦੋਂ ਇੱਥੇ ਤਫੇ ਰੈਲੀ ਕੀਤੀ ਸੀ ਨਾ ਅਸੀਂ, ਮੈਂ ਇੱਕੋ ਗੱਲ ਕਹੀ ਸੀ ਉਦੋਂ ਵੀ ਕਿ ਆਪਾਂ ਪੀਸੀਏ ਬਣਾਈਏ। ਜਦੋਂ ਲੱਖੇ ਵਾਲਾ ਕੰਮ ਹੋਇਆ ਸੀ ਨਾ, ਪੀਸੀਏ ਕੀ ਹੈ ਕਿ ਪਬਲਿਕ ਕੰਪਲੇਂਟ ਅਥਾਰਟੀ ਤੋਂ ਤਾਂ ਉਹਨੂੰ ਪੰਗੂ ਬਣਾਈ ਪਈ ਹੈ।
ਬਿਲਕੁਲ ਬਿਲਕੁਲ।
ਜੇ ਮੰਨ ਲਓ ਹੋਵੇ ਤਾਂ ਆਪਾਂ ਉਹਦੇ 'ਚ ਜਾ ਕੇ ਆ ਕੰਪਲੇਂਟ ਕਰ ਸਕਦੇ ਹਾਂ।
ਉਹ ਤਾਂ ਵੈਸੇ ਮੇਰਾ ਖਿਆਲ ਹੈ ਹੁਣ ਤਾਂ ਇਹਨਾਂ ਦੀ ਹੈ ਹੀ ਨਹੀਂ।
ਹੈਗੀ ਹੈ। ਉਹਦਾ ਪਤਾ ਕੌਣ ਹੈ ਮੁਖੀ? Chief secretary. ਉਹ ਜਿਹੜਾ ਪਹਿਲੇ ਹੀ ਮੁਖੀ ਹੈ ਚੀਫ ਸੈਕਟਰੀ, ਤੁਸੀਂ ਨਵਾਂ ਕੀ ਬਣਾਉਂਦੇ?
ਨਹੀਂ, ਪੀਸੀਏ ਤਾਂ ਵੈਸੇ ਇਹਨਾਂ ਦੀ ਜਿਹੜੀ ਸੁਪਰੀਮ ਕੋਰਟ ਦੀ ਹਦਾਇਤ ਸੀ ਤੇ ਵੀ ਹਾਈ ਕੋਰਟ ਦਾ ਕੋਈ ਰਿਟਾਇਰਡ ਜੱਜ ਚਾਹੀਦਾ ਜਾਂ
ਉਹਨਾਂ ਨੇ ਸਰ ਕੀ ਜਿੰਨੀਆਂ ਗਾਈਡਲਾਈਨ ਸੀ, ਜੋ ਉਹਦੀ ਮੂਲ ਭਾਵਨਾ ਸੀ, ਉਹ ਤਾਂ ਹੈ ਹੀ ਨਹੀਂ।
ਉਹ ਤਾਂ ਵੈਸੇ ਡਿਸਟ੍ਰਿਕਟ ਲੈਵਲ ਤੇ ਵੀ ਕੀਤੀ ਸੀ ਉਹਨਾਂ ਨੇ ਡਿਸਟ੍ਰਿਕਟ ਲੈਵਲ
ਬਿਲਕੁਲ, ਉਹਨਾਂ ਨੇ ਕਿਹਾ ਸੀ ਡਿਸਟ੍ਰਿਕਟ ਲੈਵਲ ਤੇ ਸਿਵਲ ਬੰਦਿਆਂ ਦੀ ਗਿਣਤੀ ਜ਼ਿਆਦਾ ਹੋਵੇ, ਕਿਸੇ ਵੀ ਜੁਡੀਸ਼ਰੀ ਦੇ ਬੰਦੇ ਨੂੰ ਉਹਨਾਂ ਦਾ ਹੈੱਡ ਬਣਾਓ ਤੇ ਫਿਰ ਇਹਨਾਂ ਦਾ ਕੋਈ ਇੱਕ ਅੱਧਾ ਬੰਦਾ ਲੈਣਾ ਤਾਂ ਲੈ ਲਓ।
ਜ਼ਿਆਦਾ ਹੋਵੇ।
ਔਰ ਉਹਨਾਂ ਦੀ ਰეკਮੈਂਡੇਸ਼ਨ ਤੇ ਇਹ ਸੀ ਕਿ ਜਿਹੜਾ ਆਈਓ ਹੋਊਗਾ ਇਹਨਾਂ ਦਾ, ਉਸ ਕੇਸ ਨਾਲ ਸੰਬੰਧਿਤ ਜੋ ਕੇਸ ਚੱਲ ਰਿਹਾ, ਉਹ ਉਹਨਾਂ ਨੂੰ ਜਵਾਬਦੇਹ ਹੋਵੇ, ਤੇ ਜੇ ਕੇਸ ਹੀ ਨਹੀਂ ਦਰਜ ਕੀਤਾ ਤਾਂ ਉਹ ਉਹਨਾਂ ਨੂੰ ਬੁਲਾ ਕੇ ਕਰਵਾ ਸਕਦੀ, ਉਹਦੀ ਕਹਿਣ ਤੇ ਉਹ ਪਰਚਾ ਕੱਟਿਆ ਜਾਵੇ। ਹੁਣ ਜਿਵੇਂ ਮੰਨ ਲਓ ਜੇ ਉਹ ਪੀਸੀਏ ਤਾਕਤਵਰ ਹੁੰਦੀ ਤਾਂ ਆਪਾਂ ਇਹ ਕੇਸ ਉੱਥੇ ਲੈ ਜਾਣਾ ਸੀ। ਆਪਾਂ ਕਹਿਣਾ ਸੀ ਜੀ ਆਹ ਧਾਰਾਵਾਂ ਗਲਤ ਲਾਈਆਂ ਇਹਨਾਂ ਤੇ, 307 ਲੱਗਣੀ ਚਾਹੀਦੀ ਹੈ, ਆਰਮ ਐਕਟ ਲੱਗਣਾ ਚਾਹੀਦਾ ਹੈ, ਤਾਂ ਉਹਨਾਂ ਨੇ ਲਾ ਦੇਣੀ ਸੀ ਇਨਕੁਆਇਰੀ ਕਰਕੇ। ਹੁਣ ਉਹ ਪੁਲਿਸ ਇਹੀ ਤੇ ਚਾਹੁੰਦੇ ਆ। ਮੈਨੂੰ ਦੱਸੋ ਵੀ ਆਪਾਂ ਪਿਛਲੀਆਂ ਕਿੰਨੀਆਂ ਸਰਕਾਰਾਂ ਵੇਖ ਲਈਆਂ, ਕੋਈ ਵੀ ਸਰਕਾਰ ਪੁਲਿਸ ਤੋਂ ਬਿਨਾਂ ਚੱਲੀ ਹੈ? ਜਦਕਿ ਸਰਕਾਰ ਦਾ ਪੁਲਿਸ ਨਾਲ ਲੈਣਾ ਦੇਣਾ ਹੀ ਨਹੀਂ ਹੋਣਾ ਚਾਹੀਦਾ।
ਨਹੀਂ, ਪਰ ਗੱਲ ਇਹ ਨਾ ਵੀ ਸਰਕਾਰਾਂ ਇੰਨੀਆਂ ਜਿਹੜੀਆਂ ਹੈਗੀਆਂ ਪੰਗੂ ਬਣ ਗਈਆਂ ਕਿ ਪੁਲਿਸ ਨੇ ਮਤਲਬ ਇਸ ਵੇਲੇ ਤਾਂ ਮੈਂ ਸਮਝਦਾ ਕਿ ਪੁਲਿਸ ਨੇ ਸਰਕਾਰ ਨੂੰ ਡਰਾ ਕੇ ਰੱਖਿਆ ਹੋਇਆ ਹੈ।
ਐਂ ਹੈ।
ਬੇਅੰਤ ਸਿੰਘ ਤੋਂ ਬਾਅਦ ਹਰਚਰਨ ਸਿੰਘ ਬਰਾੜ ਨੂੰ ਡਰਾ ਕੇ ਰੱਖਿਆ। ਹੁਣ ਜਿਹੜਾ ਵੀ ਚੀਫ ਮਿਨਿਸਟਰ ਆਉਂਦਾ, ਸਭ ਤੋਂ ਜ਼ਿਆਦਾ ਟੀਚਰਾਂ ਸਾਡੇ ਭਗਵੰਤ ਮਾਨ ਜੀ ਕਰਦੇ ਹੁੰਦੇ ਸੀ ਵੀ ਉਹ ਉਹਨੇ ਜਿੰਨਾ ਉਨਾ ਹੀ ਬੁਰਾ ਹਾਲ ਹੈ, ਸਿੱਧੀ ਕਹਿੰਦੇ।
ਉਹਨਾਂ ਹੀ ਬੁਰਾ ਹਾਲ ਹੈ।
ਇਸ ਕਰਕੇ ਮਤਲਬ ਜਿਹੜੀ ਹੈ, ਔਰ ਤੁਸੀਂ ਦੇਖੋ ਤਨਖਾਹਾਂ ਮੁਲਾਜ਼ਮਾਂ ਨੂੰ ਭਾਵੇਂ 15 15 20 20 ਦਿਨ ਨਾ ਮਿਲਣ, ਪੁਲਿਸ ਦੀ ਜਿਹੜੀ ਹੈ 31 ਤਾਰੀਖ ਜਾਂ 30 ਤਾਰੀਖ ਦੀ ਰਾਤ ਨੂੰ ਸਮਝ ਲਓ ਵੀ 1 ਵਜੇ ਤੋਂ ਪਹਿਲਾਂ ਪੈ ਜਾਣੀ ਹੈ।
ਮਤਲਬ
ਔਰ ਗੱਡੀਆਂ ਜਿਹੜੀਆਂ ਨਵੀਆਂ ਤਰੋ ਤਾਜ਼ਾ ਗੱਡੀਆਂ ਆਉਂਦੀਆਂ ਜੀ, ਐਮਐਲਏ ਕੋਲੇ, ਵਜ਼ੀਰਾਂ ਕੋਲੇ ਗੱਡੀਆਂ ਨਹੀਂ, ਇਹਨਾਂ ਕੋਲ ਨਵੀਆਂ ਤਿੰਨ ਤਿੰਨ ਜਿਹੜੀਆਂ ਨਵੀਆਂ ਗੱਡੀਆਂ ਥਾਣੇ 'ਚ ਖੜੀਆਂ।
ਸਰਕਾਰ ਇਹਨਾਂ ਨਾਲ ਚੱਲ ਰਹੀ ਹੈ ਨਾ,
ਇਹਨਾਂ ਨਾਲ ਚੱਲਦੀ ਹੈ ਕਿਉਂਕਿ ਇਹ ਪਾਵਰਫੁਲ ਚਾਹੀਦੀ ਹੈ ਸਰਕਾਰ।
ਇਹ ਨਾ ਇਹ
ਤੇ ਝੰਡੀਆਂ ਐਤਕੀ ਇਹਨਾਂ ਨੇ ਲਾਈਆਂ, ਦੇਖੀਆਂ ਤਰਨ ਤਾਰਨ ਆਪਾਂ।
ਤਰਨ ਤਾਰਨ 'ਚ
ਤਰਨ ਤਾਰਨ ਦੇ ਵਿੱਚ ਜਿੰਨੀਆਂ ਝੰਡੀਆਂ ਲੱਗੀਆਂ, ਸਾਰੀਆਂ ਇਹਨਾਂ ਦੇ ਮੁਲਾਜ਼ਮਾਂ ਨੇ ਲਾਈਆਂ।
ਮਤਲਬ ਮੈਂ ਤਾਂ ਅਸੀਂ ਜਦੋਂ ਕਾਲੇ ਪਾਣੀ ਦਾ ਮਸਲਾ ਲੜੇ ਨਾ ਜੀ ਲੁਧਿਆਣੇ, ਤਾਂ ਸਾਡੇ ਨਾਲ ਨੈਗੋਸੀਏਸ਼ਨ ਜਿਹੜੇ ਕਰ ਰਹੇ ਸੀ ਉਹ ਪੁਲਿਸ ਦੇ ਆਫੀਸਰ, ਕਮਿਸ਼ਨਰ, ਏਸੀਪੀ, ਡੀਸੀਪੀ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਯਾਰ ਤੁਹਾਡਾ ਇਹਦੇ ਨਾਲ ਪਾਣੀ ਨਾਲ ਕੀ ਲੈਣਾ ਦੇਣਾ? ਕੋਈ ਸਿਵਲ ਅਥਾਰਟੀ, ਕੋਈ ਗਵਰਨਮੈਂਟ ਦਾ ਬੰਦਾ ਭੇਜੋ ਜਿਹਦੇ ਨਾਲ ਗੱਲ ਕਰੀਏ।
ਆ ਬਿਲਕੁਲ
ਆਂਦੇ ਜੀ ਸਾਰੇ ਹੀ ਭੱਜ ਜਾਂਦੇ ਆ, ਸਾਨੂੰ ਹੀ ਕਰਨਾ ਪੈਂਦਾ।
ਭੱਜ ਜਾਂਦੇ ਆ।
ਉਹ 'ਚ ਹੈ ਹੀ ਨਹੀਂ ਸੀ ਕੰਸਰਨਡ ਅਥਾਰਟੀ ਦਾ ਕੋਈ ਨਹੀਂ ਸੀਗਾ।
ਮਤਲਬ ਪੁਲਿਸ ਆਪਣੇ ਆਪ ਨੂੰ ਅਸਲ ਸਟੇਟ ਸਮਝਦੀ ਹੈ।
ਮਤਲਬ ਉਹੀ ਇਹਨਾਂ ਨੇ ਬਣਾਤੀ। ਜੇ ਪਾਣੀ ਦੇ ਮਸਲੇ ਦਾ ਹੱਲ ਪੁਲਿਸ ਕਰੂਗੀ ਤਾਂ ਸਿਵਲ ਐਡਮਿਨਿਸਟ੍ਰੇਸ਼ਨ ਕਿੱਥੇ ਗਈ ਹੋਈ ਹੈ?
ਕਿੱਥੇ ਗਈ ਹੈ?
ਹੱਦ ਕੀਤੀ ਪਈ ਹੈ ਇਹਨਾਂ ਨੇ।
ਪਰ ਹੁਣ ਤੁਸੀਂ ਬਾਈ ਜੀ, ਤੁਹਾਨੂੰ ਫੇਰ ਅਸੀਂ ਆਨੇ ਜਿੱਥੇ ਡਿਊਟੀ ਲਾਉਂਗੇ ਹੁਕਮ ਕਰ ਦਿਓ ਜੀ, ਸਾਰੇ ਬੰਦਿਆਂ ਨੂੰ ਸੱਦਾਂਗੇ ਇੱਥੇ। ਤੇ ਜੇ ਇਹਨਾਂ ਨੇ ਇਹ ਨਾ ਕੀਤਾ ਤੇ ਕਰਾਉਣਾ ਆਪਾਂ ਪੱਕਾ ਹੈ, ਕਿਉਂਕਿ ਜੇ ਇਹਨਾਂ ਤੇ ਹੱਥ ਪਹੁੰਚੇ ਨਾ, ਅਗਲੀ ਵਾਰੀ ਆਪਣੇ ਸਾਰਿਆਂ ਤੇ ਫਿਰ ਤਾਂ ਆਪਾਂ ਸਾਰਿਆਂ ਨੇ ਹੀ ਆਉਣਾ, ਇਹਨਾਂ ਨੇ ਛੱਡਣਾ ਥੋੜੀ ਹੈ।
ਸਾਰੇ ਆਉਣਗੇ, ਬਿਲਕੁਲ ਸਾਰੇ। ਛੱਡਣਾ ਥੋੜੀ ਇਹਨਾਂ।
ਸੋ ਇਹਨੂੰ ਪਲੀਜ਼ ਧੜੱਲੇ ਨਾਲ ਕਰਿਓ ਜੇ, ਚਿੰਤਾ ਨਾ ਕਰਿਓ ਜੇ ਕਿਸੇ ਗੱਲ ਦੀ। ਕੱਲ ਤੁਹਾਡਾ ਭਾਈਚਾਰਾ ਨਹੀਂ, ਆਪਾਂ ਪੰਜਾਬੀ ਭਾਈਚਾਰਾ ਸਾਰਾ ਹੀ ਲਿਆਵਾਂਗੇ।
ਇਕੱਠ ਦੀ ਕਾਲ ਦਿਓ ਜੀ ਕਿਸੇ ਦੇ ਨਾਲ।
ਜਿਵੇਂ ਤੁਹਾਨੂੰ ਲੱਗੇ ਉਹ ਤੁਸੀਂ ਆਪਦਾ ਡਿਸੀਜਨ ਲਓ, ਸਾਨੂੰ ਦੱਸਿਓ ਜੀ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ।
ਧੰਨਵਾਦ ਤੁਹਾਡਾ।
ਇਹਦੇ ਨਾਲ ਸਭ ਤੋਂ ਟ੍ਰੈਜਿਕ ਗੱਲ ਹੋਰ ਹੋਈ ਹੈ ਕਿ ਜਿਹੜੀਆਂ ਗੱਲਾਂ ਖੁਦ ਕਹੀਆਂ ਤਾਂ ਹੀ ਬੁਰਾ ਲੱਗ ਰਿਹਾ ਆਪਾਂ ਨੂੰ, ਉਹ ਖੁਦ ਕਰ। ਉੱਥੇ ਨਾ ਮੈਂ ਸੇਤੀਆ ਮਿੱਲ ਇੱਕ ਮੁਕਤਸਰ ਕੋਲੇ, ਰੁਪਾਣਾ, ਰੋੜਿਆਂ ਵਾਲੀ ਤੇ ਗੋਨਿਆਣੇ ਦੇ ਵਿੱਚ, ਤੇ ਮੈਂ ਬੈਠਾ ਉੱਥੇ, ਮੈਨੂੰ ਆਂਦੇ ਨਾ ਜੀ, ਮੈਂ ਕਿਹਾ ਯਾਰ, ਆਂਦੇ ਜੀ ਮੁੱਖ ਮੰਤਰੀ ਸਾਹਿਬ ਆਏ ਸੀ ਤੇ ਉਸ ਵੱਟ ਤੇ ਬਹਿ ਕੇ ਕਾਲੇ ਪਾਣੀ ਨੂੰ ਵੇਖ ਕੇ ਰੋਏ ਸੀ। ਮੈਂ ਕਿਹਾ ਤੇ ਫੇਰ ਹੁਣ ਤੁਸੀਂ ਗਏ? ਆਂਦੇ ਹੁਣ ਤਾਂ ਸੁਣਦੇ ਹੀ ਨਹੀਂ। ਮੈਂ ਕਿਹਾ ਐਂ ਕਰ, ਕਿੰਨੇ ਕੁ ਬੰਦੇ ਸੀ ਉਦੋਂ? ਆਂਦੇ ਜੀ 40-50 ਬੰਦੇ। ਮੈਂ ਕਿਹਾ ਐਂ ਕਰ, ਓਨੇ ਕੁ ਹੁਣ ਇਕੱਠੇ ਕਰ, ਆਪਾਂ ਉਸੇ ਵੱਟ ਤੇ ਬਹਿ ਕੇ ਮੁੱਖ ਮੰਤਰੀ ਨੂੰ ਰੋ ਲਈਏ। ਭਾਈ ਹੁਣ ਤੈਨੂੰ ਹੀ ਰੋ ਲੈਨੇ, ਤੈਨੂੰ ਦੀਂਹਦਾ ਹੀ ਨਹੀਂ। ਜਿਹਦੀ ਗੱਲ ਨੂੰ ਤੂੰ ਵੇਖਿਆ, ਰੋਇਆ, ਹੁਣ ਤੈਨੂੰ ਉਹ ਦੀਂਹਦੀ ਨਹੀਂ। ਐ ਅੱਖਾਂ ਬੰਦ ਹੋ, ਇੰਨੀਆਂ ਤਾਂ ਨਹੀਂ ਬੰਦ ਹੁੰਦੀਆਂ ਸੀ ਪਹਿਲਿਆਂ ਦੀਆਂ, ਮਤਲਬ ਹੁੰਦੀਆਂ ਸੀ, ਉਹ ਤਾਂ ਆਉਂਦੇ ਹੀ ਨਹੀਂ ਸੀ ਪਹਿਲਾਂ ਰੋਣ ਵਾਲੀ ਗੱਲ ਤੇ।
ਮਾੜਾ ਮੋਟਾ ਮਤਲਬ ਪਖੰਡ ਨਹੀਂ ਕਰਦੇ ਸੀ।
ਡਰਾਮਾ ਵੱਧ ਗਿਆ।
ਹਾਂ, ਡਰਾਮਾ ਹੋ ਗਿਆ।
ਸੋਸ਼ਲ ਮੀਡੀਆ
ਇਹਨੇ ਤਾਂ ਐਂਡ ਲਾਤਾ ਜੀ ਇਹ ਸਾਰਾ ਕੁਝ।
ਚਲੋ ਕਿਸੇ ਕੰਮ 'ਚ ਤਾਂ ਲਾਇਆ।
ਹਾਂ, ਸਹੀ ਗੱਲ।
ਸ਼ਾਇਦ ਇਹ ਅੰਡਾ ਇੰਨਾ ਕੁ ਲੱਗ ਜੇ ਕਿ ਇਸ ਤੋਂ ਬਾਅਦ ਆਪਣੇ ਬੰਦੇ ਹੀ ਮੁੱਦਿਆਂ ਤੇ ਆ ਜਾਣਗੇ।
ਪੁੱਠੇ ਪਾਸੇ ਹੀ ਲਾ
ਭਾਈ ਇਹਨਾਂ ਨੂੰ ਨਹੀਂ, ਇਨਕਲਾਬ ਕਹਿਣ ਨਾਲ ਨਹੀਂ ਆਉਂਦਾ, ਕੋਈ ਡਿਟੇਲ ਨਾਲ ਆਉਂਦਾ। ਇਹਨੂੰ ਵੀ ਮੇਨ ਬਣਾਈਏ, ਪੀਸੀਏ ਨੂੰ ਵੀ ਨਾ ਆਪਾਂ ਇਹਨੂੰ ਮੁੱਦਾ ਇੱਕ ਮੇਨ ਬਣਾ ਕੇ ਭਾਈ ਆ ਸਿਵਲ ਬੰਦਿਆਂ ਦੀ ਕਮੇਟੀ ਹੋਣੀ ਚਾਹੀਦੀ ਹੈ ਡਿਸਟ੍ਰਿਕਟ ਵਾਈਜ਼ ਤੇ ਫਿਰ ਸਟੇਟ ਦੀ ਉਹਦੀ ਕਿਉਂਕਿ ਜੇ ਉਹ ਕਰ ਲਿਆ ਨਾ ਤਾਂ ਆਪਾਂ ਪੁਲਿਸ ਨੂੰ ਮਾੜਾ ਜਿਹਾ ਠੱਲ ਪਾ ਸਕਦੇ
ਕਾਬੂ ਕੀਤਾ ਜਾ ਸਕਦਾ, ਕਾਬੂ ਕੀਤਾ ਜਾ ਸਕਦਾ, ਜ਼ਿਆਦਤੀਆਂ ਨੂੰ ਕਾਬੂ ਕੀਤਾ ਜਾ ਸਕਦਾ ਕਿਸੇ ਨੂੰ।
ਕਿਉਂਕਿ ਉਹ ਪਤਾ ਕਿ ਜਦੋਂ ਪਹਿਲੀ ਬਣੀ ਨਾ ਸਰਦਾਰ ਬਖਤੌਰ ਸਿੰਘ ਜੀ, ਉਦੋਂ ਉਹਦੇ ਚ ਗੱਲ ਹੈਗੀ ਸੀ।
ਬਿਲਕੁਲ।
ਫਿਰ ਇਹਨਾਂ ਨੇ ਦੋ ਵਾਰੀ ਅਮੈਂਡਮੈਂਟ ਕੀਤੀ ਹੈ, ਇੱਕ ਵਾਰੀ ਕੀਤੀ ਹੈ 19 ਚ ਤੇ ਇੱਕ ਵਾਰੀ ਸ਼ਾਇਦ 14 ਚ। ਦੋਨੇ ਅਮੈਂਡਮੈਂਟਾਂ ਨਾਲ ਇਹਨਾਂ ਨੇ ਜਮਾ ਪੰਗੂ ਬਣਾ ਦਿੱਤੀ। ਹੁਣ ਉਹਦੇ ਹੱਥ ਵੱਸ ਕੁਝ ਨਹੀਂ, ਆਪਾਂ ਨੂੰ ਪਤਾ ਹੀ ਨਹੀਂ ਕੋਈ ਹੈ ਹੀ ਨਹੀਂ।
ਕਰਦੀ ਹੈ ਨਾ। ਮੈਂ ਲੇਟੈਸਟ ਜਿਹੜੀ ਸੀ ਨਾ, ਸਤੀਸ਼ ਚੰਦਰਾ ਹੁੰਦੇ ਸੀ, ਸਤੀਸ਼ ਚੰਦਰਾ ਦੇ ਕੋਲੇ ਅਸੀਂ ਇੱਕ ਲੈ ਕੇ ਗਏ ਕੰਪਲੇਂਟ। ਉਹ ਬੰਦੇ ਨੇ ਖੈਰ ਵਧੀਆ ਗੱਲ ਕੀਤੀ, ਸਾਰਾ ਕੁਝ ਸਮਝ ਕੇ ਸਾਰਾ ਕੁਝ ਕਰ ਲਿਆ। ਉਹ ਕਹਿੰਦਾ ਮੈਂ ਐਂਟਰਟੇਨ ਕਰ ਲੈਣਾ, ਲੇਕਿਨ ਮੈਂ ਇਹ ਤੇ ਐਕਸ਼ਨ ਕੋਈ ਨਹੀਂ ਲੈ ਸਕਦਾ। ਮੈਂ ਕਿਹਾ ਵੀ ਕਿਉਂ? ਕਹਿੰਦਾ ਤੁਹਾਡੀ ਕੰਪਲੇਂਟ ਜਿਹੜੀ ਹੈਗੀ ਆ ਉਹ ਓਵਰ ਹੋ ਗਿਆ ਟਾਈਮ ਜਿੰਨੇ ਸਮੇਂ ਚ। ਮੈਂ ਕਿਹਾ ਯਾਰ ਇਹ ਵੀ ਹੈ? ਕਹਿੰਦਾ ਹਾਂਜੀ, ਇਹ ਵੀ ਟਾਈਮ।
ਮਤਲਬ ਜਿਹੜੀ ਉਹਦੇ ਚ ਦਿੱਤੀ ਸੀ।
ਹਾਂ, ਵੀ ਜਿਹੜੀ 2 ਸਾਲ ਦਾ ਪੀਰੀਅਡ ਜਿਹੜਾ ਤੁਹਾਡਾ
ਹਾਂ, ਉਹ ਚ 2 ਸਾਲ ਦਾ ਮੈਂਸ਼ਨ ਸੀਗਾ।
ਕਹਿੰਦਾ ਤੁਹਾਡੀ ਇਹ ਨਹੀਂ ਹੋ ਸਕਦੀ, ਪਰ ਮੈਂ ਕਹਿੰਦਾ ਤੁਹਾਡੀ ਇੱਕ ਮਦਦ ਕਰਨਾ ਵੀ ਮੈਂ ਆਪਦੀ ਰਿਪੋਰਟ ਜਿਹੜੀ ਬਣਾ ਦੇਣਾ, ਤੁਸੀਂ ਆਰਟੀਆਈ ਦੀ ਰਿਪੋਰਟ ਲੈ ਲਓ ਤੇ ਹਾਈ ਕੋਰਟ ਚਲੇ ਜਾਓ।
ਪਰ ਮੈਨੂੰ ਲੱਗਦਾ ਇਹ ਵੀ ਉਹਨਾਂ ਨੇ ਗਲਤ ਕਿਹਾ, ਕਿਉਂਕਿ ਜਦੋਂ ਰਿਪੋਰਟ ਕੀਤੀ ਹੈ ਜਿਹੜੀ ਆਈਓ ਨੇ, ਜਦੋਂ ਉਹ ਡਿਲੇ ਕਰੂਗਾ, ਉਹਨੇ ਜਿਹੜੀ ਫਾਈਨਲ ਰਿਪੋਰਟ ਤਿਆਰ ਕੀਤੀ, ਸਾਨੂੰ ਅਗਰ ਉਹਦੇ ਤੇ ਇਤਰਾਜ਼ ਹੈ ਤਾਂ 2 ਸਾਲ ਤਾਂ ਉਹਦੇ ਤੋਂ ਗਿਣੇ ਜਾਣੇ ਚਾਹੀਦੇ ਆ ਨਾ।
ਉਹ ਫਾਈਨਲ ਤੋਂ ਹੀ ਉਸੇ ਤੋਂ ਗਿਣੇ ਗਏ ਸੀ, ਉਹ ਨਾਨਕ ਦੀ ਸੀ।
ਅੱਛਾ।
ਅੱਛਾ, ਉਹਦੇ ਲਈ।